ਇਹਨੂੰ ਦਿਖਾ ਆਪਣੀ ਪੱਟੀ ਐ ਟਾਣੀ ਜੱਟ।
ਨਾਨਕੇ ਆ ਗਏ ਬਾਈ, ਨਾਨਕੇ ਵਾਲੇ। ਓ ਸ਼ੇਰ ਸਿੰਘ। ਮਿੱਤਰੋ, ਘਰ ਦੀ ਰੈਨੋਵੇਸ਼ਨ ਵੇਸ਼ਨ ਕਰਜੀ ਕਰਤੀ, ਬਣਾਦਾ ਐਨ ਟਨਾ ਟਨ। ਲੋ ਜੀ ਬਾਈ, ਆਪਾਂ ਨੇ ਕੱਪੜੇ ਕੁੱਪੜੇ ਲੈ ਲਏ। ਆ ਆਪਣਾ ਸਮਾਨ ਹੈ, ਉਹ ਹੈਰੀ ਦਾ ਹੈਰੀ ਕੋਲ ਹੈ, ਅਰਸ਼ ਕੋਲ ਟਾਈ ਹੈ। ਅਰਸ਼ ਦੇ ਕੱਪੜੇ ਚਲੋ ਸਿਉਣਿਆਂ ਦਾ ਇਹ ਵੀ, ਹੈਰੀ ਦੇ ਵੀ। ਮੈਂ ਤਾਂ ਬਲੇਜ਼ਰ ਲਿਆ ਦੂਆ ਲੱਗ ਜੀ ਵਾਲਾ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ। ਗੱਡੀ ਕਿੱਥੇ ਖੜੀ ਉਹ ਆ? ਹੁਣ ਚੱਲੇ ਜੀ ਅਸੀਂ ਖੈੜ ਨੂੰ। ਉਹ ਇਹਨੂੰ ਟੰਗਣਾ ਕਿ ਇੱਕਣੀ ਰੱਖ ਦਈਏ? ਲੋ ਜੀ ਬਾਈ, ਆਪਾਂ ਚੱਲੇ ਖੈੜ। ਲੋ ਜੀ ਬਾਈ, ਆਪਾਂ ਚੱਲੇ ਹੁਣ ਖੈੜ, ਹੈਰੀ ਸ਼ੇਰਵਾਨੀ ਚੱਕਣ।
ਤੇ ਦੱਸਿਓ ਕਿਹੋ ਜੀ ਹੈ।
ਦੱਸਿਓ, ਜਰੂਰ ਦੱਸਿਓ। ਓਕੇ, ਹਾਂ, ਚਲੋ ਮਿਲਦੇ ਹਾਂ ਬਾਕੀ ਸਫ਼ਰ ਵਿੱਚ।
ਵਧੀਆ ਕਿ ਨਹੀਂ?
ਕਰੋ ਚੈੱਕ ਮੁੰਡਾ।
ਬਹੁਤ ਖਿੱਚਿਆ ਹੋਇਆ, ਬਹੁਤ ਟਾਈਟ ਹੋ ਗਿਆ। ਮੁੰਡਾ ਕਹਿੰਦਾ ਸ਼ੇਰਵਾਨੀ ਥੋੜੀ ਜਿਹੀ ਟਾਈਟ ਆ।
ਹੈ ਤਾਂ ਕਸੂਤਾ ਕੰਮ ਹੈ ਸ਼ੇਰਵਾਨੀ ਦਾ ਕਿ ਨਹੀਂ?
ਬਹੁਤ ਜ਼ਿਆਦਾ ਕਸੁੱਤੇ ਆ ਬਾਈ। ਮੈਂ ਤਾਂ ਇਹਨਾਂ ਨਾਲ ਹੋ ਗਿਆ, ਚਾਰ ਦਿਨ ਹੋ ਗਏ, ਮੈਂ ਦੁਖੀ ਹੋ ਗਿਆ ਤਾਂ ਆਉਂਦਾ ਆਉਂਦਾ।
ਹੁਣ ਤੋਂ ਕੀ ਹੋ ਗਿਆ? ਜਿਹੜੀ ਪਜਾਮੀ ਜੀ ਪਾਈ ਮਸੀ ਚੜਿਆ ਪਿਆ।
ਬੜਾ ਹੀ ਬਹੁਤ ਜ਼ਿਆਦਾ
ਹੈਰੀ ਇਧਰ ਨੂੰ
ਪੈਕ ਹੋ ਗਿਆ। ਪੈਕ
ਨਹੀਂ, ਸਿੱਧਾ ਹੀ ਘੁੰਮੀ ਇਧਰ ਮੜਾ ਜਾ ਦੋ ਲੁੱਟ ਨੂੰ। ਹਾਂ ਬਸ ਠੀਕ ਹੈ, ਸਹੀ ਹੈ, ਸਹੀ ਹੈ।
ਬਾਈ। ਹਲੇ ਦੁਪੱਟਾ ਵੀ ਦੇਣਾ ਮੁੰਡੇ ਨੂੰ, ਦੁਪੱਟੇ ਨਾਲ ਦੇਖੋ
ਉਹ ਮੈਂ ਮਹਾ ਇਹ ਜਿਹੇ ਨਾ ਫਿਲਮਾਂ ਮੈਂ ਉਹ ਰਾਜੇ ਪਾਏ ਕਰਦੇ ਇਧਰ ਜੰਗ ਲੜਨੇ ਵਾਲੇ।
ਤਾਂ ਵਧੀਆ ਇੱਕ ਟਾਈਮ ਫੀਲਿੰਗ ਆ ਜਾਂਦੀ ਹੈ ਇਹਨਾਂ ਨੂੰ, ਅਸੀਂ ਰਾਜੀ ਆ, ਪਰ ਐਂ ਨਹੀਂ ਪਤਾ ਵਿਆਹ ਦੇ ਬਾਅਦ ਚੋਂ ਗੁਲਾਮ ਹੋ ਜਾਂਦੀ ਹੈ।
ਗੁਲਾਮੀ ਕਰਨੀ ਹੈ। ਇਹ ਇਹਨਾਂ ਦੀ ਆਖਰੀ ਆਜ਼ਾਦੀ ਹੈ ਦਿਨ।
ਹਾਂ ਬਾਈ, ਇੱਕ ਦਿਨ ਦਾ ਚੋ ਇਹਨਾਂ ਨੂੰ।
ਬਸ ਉਸ ਤੋਂ ਬਾਅਦ
ਬਸ ਦੱਬ ਗਏ ਆਪਾਂ, ਤੀਵੀਆਂ ਤਾਂ ਦੱਬ ਜਾਣਾ ਇਹਨੇ।
ਲੋ ਜੀ ਬਾਈ,
ਹੈਂਡਸਮ ਬॉय।
ਹੈਂਡਸਮ ਬॉय ਠੀਕ ਲੱਗਦਾ ਰੰਗ ਨਾ।
ਉਹਨਾਂ ਵਧੀਆ ਲੱਗਦਾ।
ਹੂੰ ਜੁੱਤੀ ਕਿਹੜੀ ਪਾਊਗਾ?
ਆਹੀ ਤਾਂ ਹੋਊਗੇ
ਅੱਛਾ ਅੱਛਾ ਅੱਛਾ।
ਚਾ ਜਲਸਾ ਹੁੰਦਾ, ਕਿਆ ਹੁੰਦਾ, ਉਹ ਜੁੱਤੀ ਹੁੰਦੀ ਹੈ।
ਵੀਰੇ, ਕਿਹੜੀ ਜੁੱਤੀ ਹੁੰਦੀ, ਨਾਂ ਕਿਆ ਹੁੰਦਾ ਉਹਦਾ? ਜਿਹੜੀ ਜੁੱਤੀ ਹੁੰਦੀ ਉਹਦਾ ਨਾਂ ਕਿਆ ਹੁੰਦਾ? ਸਿੰਪਲ ਜੁੱਤੀ ਬਸ। ਅੱਛਾ, ਠੀਕ ਹੈ।
ਸ਼ੇਰਵਾਨੀ ਵਾਲੀ ਜੁੱਤੀ।
ਬਈ ਸਾਨੂੰ ਪਤਾ ਨਹੀਂ, ਸਾਡੇ ਵਿਆਹ ਨਹੀਂ ਹੋਏ ਹਲੇ।
ਹੂੰ
ਆਪਣੇ ਘਰ ਮਾਰਚ ਬਹੁਤ ਟਾਈਮ ਬਾਅਦ ਵਿਆਹ ਆਇਆ ਕਿ ਨਹੀਂ?
ਬਹੁਤ ਜ਼ਿਆਦਾ ਪਹਿਲਾਂ ਹੀ ਮੁੰਡਾ ਆ ਆਹ।
ਹੂੰ
ਸਾਡੇ ਹੁੰਦੇ ਤਾਂ ਕੋਈ ਕਿਸੇ ਦਾ ਨਹੀਂ ਹੋਇਆ ਨਾ।
ਆ ਬਾਈ ਹੁਣ
ਇਹ ਲਾਲੇ ਚਾਚੇ ਨਾਲ ਤਾਂ ਹੋਇਆ ਜਦ ਆਪਾਂ ਨੂੰ ਸੋਝੀ ਨਹੀਂ ਤੀ।
ਸੋਚੀ
ਲਾਲਾ ਚਾਚਾ ਨਹੀਂ, ਲਾਲਾ ਵੀਰ।
ਬਹੁਤ ਸੋਹਣਾ ਲੱਗਦਾ।
ਠੀਕ ਹੈ, ਠੀਕ ਹੈ। ਲਓ ਜੀ ਬਾਬਿਓ, ਸਮਾਨ ਆਪਾਂ ਲੈ ਲਿਆ, ਹਨੇਰਾ ਹੋ ਗਿਆ ਅੱਜ। ਤੇ ਆਪਾਂ ਲਈ ਗੱਡੀ ਪਿੱਛੇ, ਬਾਕੀ ਡੱਬੇ ਡੁੱਬੇ ਵੀ ਲੈ ਲਏ। ਮਿਠਾਈ ਆਪਾਂ ਨੇ ਘਰੇ ਬਣਾਉਣੀ ਆ ਤੇ ਬਸ ਚਾਚੀ ਨਾਲ ਨੂੰ ਉਡੀਕਦੇ ਆ। ਹੈਰੀ ਵੀ ਆ ਰਿਹਾ, ਬਾਕੀ ਅਸੀਂ ਬੈਠੇ ਵੇਟ ਕਰ ਰਹੇ ਹਾਂ ਮੇਰੇ ਵੀਰੇ, ਵੇਟ ਕਰ ਰਹੇ ਹਾਂ। ਉਹ ਜੀ ਮਿੱਤਰੋ, ਅੱਜ ਭੱਠੀ ਚੜ ਗਈ। ਜਲੇਬੀਆਂ ਨਹੀਂ, ਜਲੇਬੀਆਂ ਕਿਆ ਹੋ ਗਿਆ, ਬਰਫੀਆਂ ਬਣ ਰਹੀਆਂ। ਖੋਆ ਕੱਢ ਲਿਆ ਤੇ ਸੈਂਡੀ ਬੈਠਾ ਗੇਮ ਖੇਲਣ ਲਿਆ। Hello,
Yo, what's up, man?
<laughs> He's English speaker teacher and ਅੰਗਰੇਜ਼ੀ ਮੈਂ ਕੁਛ ਬੋਲ, ਕੁਛ ਵਧੀਆ ਜਿਹਾ।
ਉਸ ਤਰ੍ਹਾਂ ਉਸ ਤਰ੍ਹਾਂ।
ਉਸ ਤਰ੍ਹਾਂ ਕਿਸ ਤਰ੍ਹਾਂ, ਕਿਸ ਤਰ੍ਹਾਂ, ਉਸ ਤਰ੍ਹਾਂ।
ਉਸ ਤਰ੍ਹਾਂ ਇਸ ਤਰ੍ਹਾਂ।
ਮੈਨੂੰ ਬਾਈ ਕਾਮੇਡੀ ਦੇਖਦਾ ਤਾਂ ਉਹੀ ਬੋਲਦਾ।
ਬਹੁਤ ਸਵਾਦ ਲੱਗ ਰਿਹਾ ਬਾਬੇ। ਮੈਂ ਨਾ ਹੁਣੇ ਇੱਕ ਚਮਚਾ ਲੈ ਆਨੇ ਆ।
ਹਾਂ, ਹੁਣ ਨਹੀਂ ਜੁੱਠੀਆਂ ਨਹੀਂ ਕਹਿਣਾ, ਮੱਥਾ ਟੇਕਣਾ। ਤੇ ਖੁਸ਼ਬੂ ਵਧੀਆ ਵਾਰ ਕਿ ਨਹੀਂ, ਐਨ ਮਿੱਠਾ ਹੀ ਮਿੱਠਾ। ਢਾਈ ਕਿਲੋ ਚੀਨੀ ਲੈ ਗਏ ਤੇ ਨਹੀਂ, ਢਾਈ ਕੁਆਂਟਲ।
ਉਧਰ ਦੇਖ, ਪਿੰਕ ਪਿੰਕ ਬਣਦਾ ਹੈ।
ਹੂੰ, ਕਿਆ ਕਹਿੰਦੇ ਹੁੰਦੇ ਇਹਨਾਂ ਨੂੰ, ਦੱਸ।
ਰਸਗੁੱਲੇ ਦੇ ਕਜ਼ਨ ਹੈ।
ਨਹੀਂ ਨਹੀਂ, ਕਿਤੇ ਦੇਖੋ ਜਾਣਾ।
ਤੂੰ ਦੱਸ, ਤੂੰ ਕੀ ਕਿਆ ਕਹਿੰਦੇ ਇਹਨੂੰ?
ਆ ਕਿਹੜੀ ਬਰਫੀ ਹੈ ਜੀ? ਉਹ ਕਿਆ
ਚਮਚਮ।
ਚਮ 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 ਚਮ।
ਹੁਣ ਯਾਦ ਆਇਆ ਮੈਨੂੰ, ਚਮਚਮ।
ਉਹਦਾ ਸਾਡੇ ਕੁੱਲੀ ਡਾਊਨ ਆਏ, ਕੁੱਲੀ ਡਾਊਨ ਲੇਟ ਆਇਆ। ਪਹਿਲਾਂ ਆਉਣਾ ਚਾਹੀਦਾ ਤੁਹਾਨੂੰ ਬਾਈ, ਪਹਿਲਾਂ ਆਉਣਾ ਚਾਹੀਦਾ ਤਾਂ। ਹਾਂ ਹੈ ਸੈਂਡੀ, ਸਵੇਰ ਦਾ ਆਇਆ ਇਹ।
ਹੂੰ ਹੂੰ।
ਤੇ ਠੀਕ ਹੈ,
ਸਾਡੇ ਨਾਲ ਸੋਏ ਤਾਂ ਇਕੱਠੇ।
ਅੱਛਾ ਠੀਕ ਹੈ, ਠੀਕ ਹੈ,
ਭਾਂਡੇ ਭੁੰਡੇ ਸਾਰੇ ਅਸੀਂ ਲੈ ਕੇ ਰੱਖੇ ਬਾਹਰ।
Very good.
ਹੂੰ, ਸਾਫ਼ ਕੀਤਾ ਪੂਰਾ, ਪਾਣੀ ਮਾਰਿਆ, ਖੁਰਲੀ 'ਚ ਵੀ ਝਾੜੂ ਮਾਰਿਆ।
ਹੂੰ,
ਆਏ ਜੇ ਕੰਮ ਨਾ ਕਰੇ ਤੂੰ ਗੰਦੇ ਮੰਦੇ ਜੇ।
Very good.
ਮੜੇ ਪਾਣੀ।
ਵੀਰੇ ਨੂੰ ਫੜ, ਵੀਰੇ ਨੂੰ। ਆਹ ਦੇਖੋ ਜਵਾਕਾਂ ਨੂੰ।
ਮਾਰੂਗਾ ਮਾਰੂਗਾ ਮਾਰੂਗਾ। ਹਾਂ, ਦੇਖੀ ਭਾਰਾ ਸਰੀਰ ਦੇਖ ਲੈ, ਫਰਕ ਦੇਖ ਲੈ ਭਾਰੇ ਸਰੀਰ ਦਾ ਆਪੇ ਨਹੀਂ ਹੁੰਦਾ ਇਹਨਾਂ ਦੇ। ਦੇਖੋ ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ ਬੈਂਗਣਾ ਦੇ।
ਓਏ ਬਸ ਬਸ ਬਸ, ਸਿੱਧਾ ਖੜਾ ਹੋ ਜਾ। ਉਹਦੇ ਮਾਰਦਾ ਵਾ ਛੋਟੇ ਭਾਈ।
ਆਹ ਦੇਖ ਲੈ।
ਲਓ ਜੀ ਭਾਈ, ਮਠਿਆਈ ਬਣ ਗਈ, ਲੱਡੂ ਧਾਰ ਤੇ ਆਪਾਂ ਨੇ ਪਾ ਕੇ ਲੱਲਾ ਪੱਬਾ ਸਾਰਾ ਕੁਝ ਚੈੱਕ ਕਰਤਾ ਤੇ ਵਿਆਹ ਦੀਆਂ ਤਿਆਰੀਆਂ ਚੱਲਦੀਆਂ।
ਹਾਂ ਵੀ ਹਾਂ ਹਾਂ ਬੋਲ।
ਤੁਹਾਨੂੰ ਹੁਣ ਜਾ ਕੇ ਬਾਹਰ ਦਿਖਾਉਂਦੇ ਘਰ ਦਾ ਮਾਹੌਲ ਕਿੱਕਣਾ, ਟੈਂਟ ਟੁੰਟ ਲਾਏ।
ਠੀਕ ਹੈ ਠੀਕ ਹੈ, ਵੇਟ ਰੋਡ ਵਾਲਾ ਤੈਨੂੰ ਮੈਂ ਬਿਠਾਉਣਾ ਹੈ।
ਮਿੱਤਰੋ, ਘਰ ਦੀ ਰੈਨੋਵੇਸ਼ਨ ਵੇਸ਼ਨ ਕਰਜੀ ਕਰਤੀ, ਬਣਾਦਾ ਐਨ ਟਨਾ ਟਨ। ਬਾਕੀ ਰਾਤ ਨੂੰ ਦੇਖਦੇ ਆਂਡੀਆਂ ਉਂਡੀਆਂ ਲਾਤੀਆਂ ਪੂਰੀਆਂ ਬਣਾ ਕੇ। ਰਾਤ ਨੂੰ ਦੇਖਦੇ ਕਿਹੋ ਜਿਹੇ ਰੰਗ ਬਣਦੇ ਆ ਤੇ ਤੁਹਾਨੂੰ ਅੰਦਰ ਵੀ ਦਿਖਾਉਂਦੇ ਥੋੜੀ ਦੇਰ ਤੱਕ। ਟੈਂ ਟਣੈ, ਮਹਾਰਾਜ ਪਧਾਰ ਰਹੇ ਹੈ। ਮਹਾਰਾਜ ਲੱਡੂ ਉਠਾਈਏ ਵਹਾਂ ਸੇ। ਇੱਕ ਲਾਈਨ ਰਹਿ ਗਈ।
ਮਹਾਰਾਜ ਨੇ ਲੱਡੂ ਖਾਣਾ ਨਹੀਂ ਕਿਉਂਕਿ ਲਾਉਣਾ ਹੈ।
ਖਾਣਾ ਨਹੀਂ ਉੱਥੇ ਲਾਉਣਾ ਏ ਯਾ ਮਿੰਟ ਹੋ ਗਿਆ, ਪਤਾ ਨਹੀਂ ਕਿੱਧਰ ਨੂੰ ਘੁੰਮੀ ਗੱਡੀ ਤੇ ਨਾ ਦੇਗਾ।
ਉਹ ਖਰਾਬ ਹੋ ਗਿਆ ਇਹ ਗੱਡੀ ਤਾਂ ਗਈ ਭੈਣ ਚੋਦ।
ਹੂੰ
ਸਿਮ ਨਾ ਦੀ ਹੁੰਦੀ ਐਸੀ ਗੱਡੀ ਦਾ।
ਬਾਈ, ਦੇਖ ਕੇ ਚਲਾਇਆ ਕਰੋ ਆਪਣੀ ਆਪਣੀ ਗੱਡੀ ਬਾਈ। ਕਰਾਲੀ ਵਾਲਾ ਪੁਲ ਹੈ ਬਾਈ ਉਰੇ, ਹੌਲੀ ਜਾ ਕੇ ਫਾਇਦਾ ਨਹੀਂ ਜੀ। ਲਓ ਜੀ ਬਾਈ, ਘਰੇ ਆ ਗਏ ਆਪਾਂ। Wow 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 wow, ਕਿੰਨਾ ਸੋਹਣਾ ਲੱਗਦਾ ਬਾਈ। ਲਓ ਜੀ ਬਾਬਿਓ, ਮੰਡੀ ਆ ਗਈ। ਸਵੇਰੇ ਤਿੰਨ ਵਜੇ ਦਾ ਟਾਈਮ ਹੋ ਗਿਆ, ਪੂਰੀ ਰੌਣਕ ਲੱਗੀ ਵੀ। ਤੇ ਆਹ ਆਪਣਾ ਆੜਤੀ, ਇਹਦੇ ਸਮਾਨ ਪਾਉਣਾ ਆਪਾਂ ਨੇ। ਆੜਤ ਬਾਈ ਦੀ ਆਹ ਏ, ਮਤਲਬ ਸਮਾਨ ਸਾਰਾ ਹੀ ਮਿਲ ਜਾਂਦਾ ਬਾਈ ਕੋਲੇ। ਇਹ ਤਾਂ ਕੈਮਰਾ ਹਿੱਲੀ ਜਾਂਦਾ ਯਾਰ। ਤੇ ਇੰਨਾ ਸਮਾਨ ਰੱਖ ਲਿਆ, ਬਾਕੀ ਹੋਰ ਆਉਣਾ ਹਲੇ। ਸਾਰਾ ਤਾਜ਼ਾ ਮਾਲ ਪਵਾਇਆ ਵਾ। ਅੱਛਾ, ਮੁੱਲੀਆਂ ਟਾਉਂਦਾ ਹੋਇਆ। ਕਿੰਨੀਆਂ ਕਰੀਏ ਮੁੱਲੀਆਂ?
ਪੰਜ ਕਿਲੋ
ਤੇ ਦੂਈਆਂ ਲੈ ਦੀਆਂ ਇਹ ਆ ਇੱਧਰ ਯਾਦ ਰੱਖੀ ਤੇ ਮੂਹਰੇ ਪਈ ਗੋਭੀ ਦੇ।
ਤੂੰ ਦੇ ਨਾਲ ਉਹ ਲੈ ਗਈਆਂ। ਹਾਂ
ਸਵੇਰੇ ਸਵੇਰੇ ਨਜ਼ਾਰਾ ਤਾਂ ਵੈਸੇ ਬਥੇਰਾ ਬਾਈ, ਠੰਡਾ ਠੰਡਾ ਮੌਸਮ। ਚਲੋ ਚਲੋ ਹੋਈ ਪਈ ਪੂਰੀ।
ਆ ਦੇਖੋ ਜੀ, JOT BALA ਲਾਈਵ ਹੋ ਗਿਆ ਅੱਜ।
ਬਣਾ ਲੈਂਦੇ ਵੀਰੇ ਬਣ ਕੇ ਪਾ ਕੇ ਐਨ ਟੌਰ ਸ਼ੋਰ ਕੱਢ ਕੇ। ਕਿ ਨਹੀਂ ਅੱਜ ਵੀਰ ਸੁਣਾ ਕੋਈ ਗੱਲ ਚੱਲ।
ਹਾਂਜੀ ਹਾਂਜੀ। ਮੈਂ ਗੱਲ ਹੁਣ ਸ਼ਾਮੀ ਸੁਣਾਵਾਂਗੇ।
ਹਾਂ ਸੁਣਾ ਦੇ ਯਾਰ, ਹੁਣ ਕਦੋਂ ਸੁਣਾਉਂਗੀ? ਹੂੰ
ਹੁਣ ਨੀ ਕੋਈ ਗੱਲ।
ਹੁਣ ਗੱਲ ਨਹੀਂ ਖੁਰਦੀ ਮੁੰਡੇ ਨੂੰ ਬਾਈ, ਸ਼ਾਮ ਨੂੰ ਕਰੂੰਗੀ ਕਿ ਨਹੀਂ?
ਹੂੰ।
ਹੋਰ ਵੀਰੇ ਠੀਕ ਹੈ?
ਠੀਕ ਹੈ।
ਇੰਜੋਏ। ਨਾਨਕੇ ਆ ਗਏ ਬਾਈ, ਨਾਨਕੇ ਵਾਲੇ।
ਹੈਰੀ ਇਕੱਲਾ ਹੀ ਚਮਕਦਾ ਦੇਖ ਲਓ। ਮਸ਼ਹੂਰੀ ਆ ਗਈ ਵਿੱਚ ਦੇਖੋ। ਕਰੋ ਚੈੱਕ ਵਿਊ ਬਾਈ, ਪੂਰਾ ਘਰ ਐ ਰੰਗੀਨ ਬਣਾਇਆ ਪਿਆ। ਜਾ ਕੇ ਆਪਾਂ ਦੇਖਦੇ ਹਾਂ ਕਿਆ ਸੈਟਿੰਗ ਚੱਲਦੀ ਹੈ ਉੱਥੇ ਪ੍ਰੋਗਰਾਮ ਦੀ।
ਉਹਨੇ ਕੱਢੀਆਂ ਸੀ ਖਾਈਆਂ ਤੂੰ ਅੱਖ ਥੱਲੋਂ ਲੰਗੀ, ਅੱਖਾਂ ਮੇਰੀਆਂ ਸੀ ਚੜੀਆਂ ਤੋਂ ਜੀ ਲੱਗ ਜਾਂਦੇ ਛੱਡਦੇ ਨੀ ਕੱਖ ਨੀ। ਔਰੇ ਮੇਰਾ ਜਵਾਕ ਹਾਈ ਜੱਟ ਰਹਿੰਦੇ ਵੱਤ ਨੀ ਸਾਰਾ ਕਰ ਜੀ ਨੀ ਲੈ ਲੋ ਹਾਏ ਖਾਰਿਆਂ ਦੇ ਨਾਲ ਸਾਨੂੰ ਕਰਨਾ ਕੰਪੇਰੇ ਇਹਨਾਂ ਸਾਰਿਆਂ ਦੇ ਨਾਲ। ਸਵਾਰੀ ਆਪ ਦੇ ਸਮਾਨ ਦੀ ਹੈ ਆਪ ਜ਼ਿੰਮੇਵਾਰ ਹੋ ਕੇ ਸਾਡੇ ਨਾਲ ਰਹਿਣਾ ਏ ਧਾਰ ਹੈ ਜਬਾਰ। ਹੋਏ ਲੇਟ ਨਾਈਟ ਪਿੱਲੋ ਫਾਈਟ ਟਾਲੀਆਂ ਬਥੇਰੀਆਂ ਮੈਂ ਆਵੇ ਹੰਸ ਪਾਟੀ ਤੇ ਸੱਦਦੀ ਮੈਥੋਂ ਮਹਿਫਲ ਚੋਂ ਉੱਠਿਆ ਨਾ ਜਾਵੇ। ਨਾਈਨ ਮੈਗ ਲਈ ਫਿਰਦਾ ਜਿਹੜਾ ਹਿੱਕ ਤੇ ਸ਼ਾਨ ਨਹੀਂ ਪਾਵੇ। ਦਾ ਸੁਣਾ ਗੁੱਜਰੀ ਆਣਾ ਤੇ ਉਹ ਪੋਸਟ ਮਲਾਉਣ ਸੁਣਾਵੇ ਦੋਸਤ ਦੇ ਫੁੱਲ ਵਰਗੀ।
ਹੱਥੇ ਹਕੂਮਤ ਸਾਰੀ, ਫੌਜੀ ਅਸਲਾ ਲਸ਼ਕਰ ਭਾਰੀ, ਮੇਰਾ ਹੁਕਮ ਹੁਕਮ ਸਰਕਾਰੀ, ਫੇਰ ਕੋਈ ਦੁਨੀਆਦਾਰੀ ਨਹੀਂ। ਮੇਰੇ ਖੜੂ ਸਾਹਮਣੇ ਉਹ ਵੀ ਨੂੰ ਉਹ ਵੀ ਨੂੰ ਜਾਨ ਪਿਆਰੀ ਨਹੀਂ।
ਹੋ ਜੱਟਾਂ ਦਾ ਪੁੱਤ ਬਣ ਕੇ ਚਾਦਰਾ ਫਿਰਦਾ ਮੁੱਛਾਂ ਝਾੜੀ ਬਈ, ਪੱਚੀ ਪਿੰਡਾਂ ਦੇ ਬੈਲੀ ਬੰਦੇ, ਹੋ ਪੱਚੀ ਪਿੰਡਾਂ ਦੇ ਬੈਲੀ ਬੰਦੇ ਸਾਰੇ ਉਹਦੇ ਆੜੀ ਬਈ, ਖੀਸੇ ਦੇ ਵਿੱਚ ਰੱਖੇ ਅਗਣੀ, ਖਾਂਦਾ ਮਾੜੀ ਮਾੜੀ ਪਟਲੀ ਨਗ ਵਰਗੀ, ਹੋ ਐਡਾ ਜੱਟ ਜਗਾੜੀ ਪਟਲੀ ਨਗ ਵਰਗੀ, ਹੋ ਐਡਾ ਜੱਟ ਜਗਾੜੀ ਪਟਲੀ ਨਗ ਵਰਗੀ।
ਆ
ਦੇ ਫਿਰਦੇ ਆ। ਸੀ ਅੱਜ ਜੱਟ ਨੂੰ ਤੱਕਦੇ ਫਿਰਦੇ ਆ। ਦੇ ਟੁਕੜੇ ਸੱਟ ਸੀਨੇ ਦੀ ਗਹਿਰੀ ਬਣ ਗਏ ਨੇ। ਜਿਹੜੇ ਯਾਰ ਸਕੇ।
ਵੀਰ ਆ ਗਿਆ ਵੀਰੇ ਭਾਬੀ ਲੈ ਕੇ। ਆ ਦੇਖੋ ਜੀ, ਚਾਚਾ ਜੀ ਸਾਡੇ ਵਿਆਹ 'ਚ ਬਹਿ ਕੇ ਵਿਆਹ 'ਚ ਦੇਖ ਰਹੇ ਆ, ਫੋਨ 'ਚ
ਲਾਈਵ ਵਿਆਹ ਦੇਖ
ਲਾਈਵ ਦੇਖ ਰਹੇ ਆ। ਹਾਂ, ਬਸ ਸੈਟਿੰਗ ਕਰ ਰਹੇ ਨੇ ਚਾਚਾ ਜੀ ਹੁਣ। ਬਸ ਠੀਕ ਹੈ, ਸਹੀ ਹੈ ਕੰਮ। ਲਓ ਜੀ ਬਾਈ, ਪ੍ਰੀ ਵੈਡਿੰਗ ਚੱਲ ਪਈ। ਪੀ ਲੈ। ਲਾਈਵ ਦੇਖਦਾ ਅੰਦਰ ਬਹਿ ਕੇ, ਲਾਈਵ ਦੇਖਦਾ ਅੰਦਰ ਬਹਿ ਕੇ ਕੁਰਸੀ 'ਪਾ।
ਸੋਹਣੇ ਲੱਗਦੇ ਆਪਾਂ ਦੋਨੋਂ ਜਾਣੇ ਇਕੱਠੇ, ਕਿੰਨੇ ਸੋਹਣੇ ਲੱਗਦੇ ਵੇ, ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਤੇਰੇ ਗਾਣਿਆਂ ਦੇ ਵਾਹ ਵਿੱਚ ਨਾ ਰਵਾਂ, ਤੇਰੇ ਕੋਲ ਹੁਣ ਅੰਬਰਾਂ ਤੇ ਤਾਰਿਆਂ ਚ ਲਵਾਂ ਤੈਨੂੰ ਤਾਂ ਸਾਰੇ ਦਿਲ ਵਾਲੇ ਲੋਕ ਚ ਨਾ ਦਵਾਂ ਹੁਣ ਤੋਂ ਦਿਲ ਦਿਲ ਨਾਲ ਲਈਏ ਵੇ ਵਟਾ ਬਿਨ ਤੇਰੇ। ਜਤਾਉਣਾ ਜੱਟੀ ਤੇ ਵੇ ਲੈ ਜੀ ਬੰਨ ਕੇ ਸੋਹਣਿਆ ਸੇਰੇ ਵੇ, ਝਾਂਜਰਾਂ ਕਢਾ ਕੇ ਦੇ ਜਾਮੀ ਬੇ, ਜੱਟੀ ਨੱਚੂਗੀ ਬਰੋਬਰ ਤੇਰੇ। ਜੇ ਹੱਕ ਜਾ ਜਤਾਉਣਾ ਜੱਟੀ ਤੇ ਵੇ ਲੈ ਜੀ ਬੰਨ ਕੇ ਸੋਹਣਿਆ ਸੇ।
Yes, my dear friends, ਇੱਕ ਵਾਰੀ ਸਾਰੇ ਆ ਜਾਓ ਜੀ ਹੁਣ ਸਾਰੇ।
ਤੈਨੂੰ ਆਪ ਪਛਤਾਉਂਦਾ ਏ। ਹੋ ਦੁਨੀਆ ਦੇ ਡਰ ਤੋਂ ਜੇ, ਦੁਨੀਆ ਦੇ ਡਰ ਤੋਂ ਜੇ, ਹੋ ਰੱਬ ਕਰੇ ਮੈਂ ਮਰ ਜਾਵਾਂ, ਹੋ ਹੋ ਰੱਬ ਕਰੇ ਮੈਂ ਮਰ ਜਾਵਾਂ। Thank you.
ਅੱਛਾ, ਹਰ ਉਸ ਫਨਕਾਰ ਲਈ ਆ ਜਿਹੜਾ ਸੁਰ ਔਰ ਸੰਗੀਤ ਦੀ ਸਮਝ ਰੱਖਦਾ ਹੈ ਕਿ ਅੱਖਰਾਂ ਦੇ ਵਿੱਚ ਜਾਨ ਫੂਕਣੀ ਆਉਂਦੀ ਏ ਸ਼ਾਇਰਾਂ ਨੂੰ, ਜਿਉਂ ਸ਼ਿਲਪਕਾਰ ਪੱਥਰਾਂ ਦੇ ਵਿੱਚ ਜਾਨ ਫੂਕਦਾ ਏ। ਸਾਜ਼ ਤੋਲਦਾ ਏ ਹੱਥ ਸਾਜ਼ਿੰਦਿਆਂ ਦੇ, ਤੇ ਬਿਨਾਂ ਹੱਥਾਂ ਨਾਲ ਕਦੇ ਕੋਈ ਸਾਜ਼ ਬੋਲਦਾ ਏ। ਸੁਰ ਲੈ ਨਾਲੇ ਫੜ ਲੈ ਤਾਲ ਕੋਈ, ਜਾਂ ਸੁਰਾਂ ਦੇ ਨਾਲ ਖੇਡਦਾ ਕੋਈ ਫਨਕਾਰ ਬੋਲਦਾ ਏ। ਪਲੀਜ਼ ਇੱਕ ਤਾੜੀ ਭਾਜੀ ਵਾਸਤੇ ਸਪੈਸ਼ਲ ਹੋਣੀ ਚਾਹੀਦੀ ਆ। ਭਾਜੀ, ਤੁਹਾਡੀ ਵਾਇਸ ਇੰਨੀ ਜ਼ਬਰਦਸਤ ਹੈ, ਫੈਂਟੈਸਟਿਕ ਵਾਇਸ। ਐਂਡ ਇੱਕ ਵਾਰੀ ਜੇ ਤੁਹਾਡੀ ਇਜਾਜ਼ਤ ਹੈ, ਇੱਕ ਗਾਣਾ ਹੋਰ ਹੋਣਾ ਚਾਹੀਦਾ ਤੁਹਾਡੀ ਵਾਇਸ ਦੇ ਵਿੱਚ, your favourite please.
ਚਲੋ ਚਲੋ, ਇਹ ਗਾਣਾ ਹੁਣ ਸਾਰੇ ਯਾਰਾਂ ਦੋਸਤਾਂ ਲਈ, ਜਿੰਨੀ ਆਪਾਂ ਮੰਡੀਰ ਇਕੱਠੀ ਹੋਈ ਹੈ, ਸਾਰੇ ਮੁੰਡੇ ਖੁੰਡੇ ਆ, ਮੈਂ ਰਿਕੁਐਸਟ ਕਰਦਾ ਸਾਰੇ ਆ ਜਾਣ।
ਅੱਜੂ ਹਾਂ ਅੱਜੂ ਅੱਜੂ ਓਏ
ਉਹ ਕਿਉਂ ਘਬਰਾਉਂਦੀ ਅੜੀਏ ਨੀ, ਆ ਜੱਟ ਫੋਕੇ ਫੈਂਟਰ ਨਾ ਆਪਣੀ ਪੱਟੀ ਐ ਟਾਣੀ ਜੱਟਾਂ ਦੀ,
ਫੜ ਜਾ, ਫੜਾ ਦੇ
ਨੀ ਮੈਂ ਦਿਨੇ ਦਿਖਾ ਦੂੰਗਾ ਤਾਰੇ।
ਅਰੇ
ਤੇਰੀ ਉੱਤੇ ਸਦਾ ਸੋਹਣੀਏ ਸਾਡੀਆਂ ਰਹੀਆਂ ਝੰਡੀਆਂ, ਓ ਯਾਰ ਬੜੇ ਨੇ ਸ਼ੌਂਕੀ ਸਾਡੇ ਜੀਪਾਂ ਰੱਖੀਆਂ ਲੰਡੀਆਂ। ਤੇਰੀ ਉੱਤੇ ਸਦਾ ਸੋਹਣੀਏ ਸਾਡੀਆਂ ਰਹੀਆਂ ਝੰਡੀਆਂ, ਯਾਰ ਬੜੇ ਨੇ ਸ਼ੌਂਕੀ ਸਾਡੇ ਜੀਪਾਂ ਰੱਖੀਆਂ ਲੰਡੀਆਂ। ਐਰ ਗੈਰ ਨਾ ਹੋ, ਐਰ ਗੈਰ ਨਾ ਹਾਏ, ਐਰ ਗੈਰ ਨਾ ਜਾਣੀ ਨੀ, ਸਭ ਵੱਡੇ ਕਾਲਜਾਂ ਵਿੱਚ ਪੜੇ।
ਉਹ ਸਾਹਮਣੇ ਭੈਣ ਸਾਹਮਣੇ
ਫਟ ਚੱਕ ਫਟ ਚੱਕ ਫਟ ਚੱਕ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਤਗੜੇ, ਫਟ ਚੱਕ ਦੇ ਨਾਲ ਯਾਰ ਤਗੜੇ।
ਕਿਤੇ ਚੱਕ ਦੱਸਣਗੇ ਨੀ ਆਇਆ।
Thank you.
ਬਾਲਾ ਸਿਰਾ ਬਾਈ ਜੀ, ਸਿੱਧਾ ਕਹਾਂਗੇ ਬਾਲਾ ਸਿਰਾ। ਤੇ ਮੈਂ ਚਾਹਾਂਗਾ ਵਾਹਿਗੁਰੂ ਤੁਹਾਨੂੰ ਇੰਨੀ ਤਰੱਕੀ।
ਤਾਂ ਬਣਦਾ ਹੀ ਸੀ ਨੀ, ਪੈਗ ਲਾ ਕੇ ਦੇਖਣਾ ਤਾਂ ਬਣਦਾ ਹੀ ਸੀ।
ਮੈਂ ਤੇਰੇ ਪਿੱਛੇ ਰਾਤੀ ਆਨਲਾਈਨ ਰਹਿੰਦੀ ਆ,
ਉਦੋਂ ਦਾਰੂ ਡੋਟ ਕਾਮ ਸਾਡੀ ਖੁੱਲੀ ਹੁੰਦੀ ਆ।
ਮੈਂ ਹੀ ਕਲਾਸ ਤੇਰੀ ਲਾਵਾਂ ਰਾਤ ਨੂੰ।
ਏ
ਦਾਰੂ ਬਿਨਾਂ ਦੱਸ ਕਿਹੜਾ ਜਾਨ ਨਿਕਲੇ,
ਰਿਸਕ ਕਾਹਤੋਂ ਲੈਣਾ ਜੱਟੀਏ,
ਤੇਰੀ ਦਾਰੂ ਬਿਨਾਂ ਦੱਸ ਕਿਹੜਾ ਜਾਨ ਨਿਕਲੇ।
ਰਿਸਕ ਕਾਹਤੋਂ ਲੈਣਾ ਜੱਟੀਏ।
ਦੋ ਬੋਤਲਾਂ ਹੋ ਗਏ ਜਮਾ ਓਕੇ, ਘਰੇ ਆ ਲੈਣਗੇ। ਵੈਸੇ ਚਾਰ ਪੈਗ ਲਾ ਕੇ ਰੰਗੀਨ ਜਿਹਾ ਸਾਰਾ ਜ਼ਮਾਨਾ ਹੋ ਜਾਂਦਾ ਹੈ। ਸੋਚਿਆ ਸੀ ਦਾਰੂ ਅਸੀਂ ਛੱਡ ਦੇਣੀ ਆ।
ਤੱਕ ਬੋਲਦੇ ਮੈਂ ਤੰਗ ਆਈ ਹੋਈ ਆ।
ਉਹ ਜੱਟਾਂ ਦੇ ਸ਼ੁਗਲ ਛੱਟ ਲਾ ਕੇ ਕਰ ਲਈਦਾ ਫਨ, ਯਾਰੀਆਂ ਲਈ ਵੱਖਰੀ ਆਏ ਥਾਂ ਨੀ, ਯਾਰਾਂ ਲਈ ਹੈ ਵੱਖਰੀ ਥਾਂ।
ਮੇਰੀ ਤਾਂ ਤਾਰੀਫ ਤੈਥੋਂ ਹੁੰਦੀ ਨਾ ਕਦੇ,
ਨੀ ਠੰਡ ਵਿੱਚ ਤੂੰ ਵੀ ਲੱਗ ਰੰਮ ਵਰਗੀ,
ਹੁਣ ਮਸਕੇ ਜਲਾਉਣ ਦੀ ਤਾਂ ਲੋੜ ਕੋਈ ਨਾ।
ਨੀ ਖਾ ਖਾ ਹੋਈ ਪਈਆਂ ਡਰਮ ਵਰਗੀ, ਨੀ ਮੋਲ ਮੋਲ ਲੱਗੇ ਵਾਲੀ ਕਿਊਟ ਮਿੱਠੀਏ।
ਬਾਲੇ ਟੈਕਸੀ ਵਿਸਕੀ ਦੀ ਬੂੰਦ ਲੱਗਦੀ,
ਤਾਂ ਖੁਸ਼ੀਆਂ ਦਾ ਗਹਿਣਾ ਜੱਟੀਏ,
ਦਾਰੂ ਬਿਨਾਂ ਦੱਸ ਕਿਹੜਾ ਜਾਨ ਨਿਕਲੇ,
ਰਿਸਕ ਕਾਹਤੋਂ ਲੈਣਾ ਜੱਟੀਏ।
ਤੇਰੀ ਦਾਰੂ ਬਿਨਾਂ ਦੱਸ ਕਿਹੜਾ ਜਾਨ ਨਿਕਲੇ।